ਸਤਿਗੁਰ ਮਨ ਕੋ ਹੋਏ ਦਿਆਲਾ, ਸੰਤ ਸੰਗ ਜਨ ਜੀਉ। ਸਾਧ ਸੰਗਤ ਦੇ ਨਾਲ ਤੇਰਾ ਪਿਆਰ ਬਣ ਜਾਵੇ। ਤੇ ਸਭ ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹਉ ਬੰਦਾ। ਨਾਨਕ ਦਾਸ ਤੁਮ ਸੰਗ ਲਪਟਾਇਓ, ਜੋ ਬੂੰਦੈ ਚਾਤ੍ਰਿਕ ਮੁੱਲ। ਤੇਰੇ ਹਿਰਦੇ ਦੇ ਵਿੱਚ, ਕਿਉਂਕਿ ਆਹ ਉਹ ਜਗ੍ਹਾ ਪਿਆਰਿਓ ਜਿੱਥੋਂ ਸਾਨੂੰ ਜੀਵਨ ਜਾਚ ਮਿਲਦੀ ਆ, ਜਿੱਥੋਂ ਕੁਛ ਨਾ ਕੁਛ ਪ੍ਰਾਪਤ ਹੁੰਦਾ ਹੈ, ਜਿੱਥੋਂ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਾਹੇ ਰੇ ਮਨ ਚਿਤਵੈ ਅਗਮ ਜਲ ਹਰ ਹਰ ਜਿਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ ਧਾਗੇ ਕਰ ਧਰਿਆ। ਮੇਰੇ ਮਾਧੋ ਕਰਮ ਕਰੂੰ, ਨੈਣ ਅਵਲੋਕ ਲਊਂ, ਸੋ ਗਤ ਮਾਨੀ ਕੋ ਜਗ ਦੂਰ ਰਾਖੋ। ਮਨ ਕੋ ਮਨ ਰਹੂੰ, ਚਰਨ ਹਿਰਦੇ ਧਰੂੰ, ਰਤਨ ਰਾਮ ਨਾਮ ਅੰਮ੍ਰਿਤ ਪਾਖੋ। ਮੇਰੀ ਸੀਸ ਗੋਬਿੰਦ ਸਿਉ ਜੋੜ ਕੇ ਲੈ, ਮੈਂ ਤੋ ਮੋਹ ਚਰਨੀ ਲਈ ਦੀਸ। ਸਾਧ ਕਹਿੰਦੇ ਸੰਗਤ ਦੇ ਬਗੈਰ ਤੇਰਾ ਪਿਆਰ ਬਣ ਹੀ ਨਹੀਂ ਸਕਦਾ। ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਈ। ਭਾਵਨਾ ਤੋਂ ਬਗੈਰ ਬੀਜ ਨਹੀਂ ਅੰਗਰਦਾ ਹੈ। ਭਾਵ ਬਿਨ ਭਗਤ ਨਾ ਹੋਏ ਤੇਰੀ, ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ ਪੈਜ ਰੱਖ ਰਾਜਾ ਰਾਮ ਜੀ। ਮਿਲਦੇ ਨੇ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਕਿਉਂਕਿ ਉਹਦੇ ਸੱਤ ਦੀ ਵਿਚਾਰ ਹੁੰਦੀ ਆ। ਕਹਿਤ ਕਬੀਰ ਕਬੀਰ ਤੇਈ ਨਰ ਸਾਚੇ, ਸਾਚੀ ਪਰੀ ਵਿਚਾਰਾ। ਸਭ ਨਾਲੋਂ ਵੱਡੀ ਗੱਲ ਆ ਜਿਹੜੀ ਪਿਆਰੇ, ਉਹ ਕਹਿੰਦੇ ਇੱਕ ਵਿਚਾਰ ਆ। ਜਿਹੜਾ ਇਨਸਾਨ ਵਿਚਾਰ ਦੇ ਨਾਲ ਜੁੜਦਾ ਹੈ, ਉਹ ਥੋੜੇ ਸਮੇਂ ਤੋਂ ਬਹੁਤਾ ਲਾਹਾ ਲੈ ਲਿਆ ਕਰਦਾ ਹੈ। ਸੋ ਇਸ ਕਰਕੇ ਸਾਨੂੰ ਸਤਿਗੁਰੂ ਜੀ ਨੇ ਸਾਡੇ ਕਲਿਆਣ ਦੇ ਵਾਸਤੇ ਸਮੁੱਚੀ ਹੀ ਬਾਣੀ, ਸਮੁੱਚੇ ਹੀ ਸ਼ਬਦ ਤੇ ਸਾਡੇ ਜੀਵਨ ਜਾਚ ਦੇ ਵਾਸਤੇ, ਕਿਉਂਕਿ ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੈ ਮਨ ਆਏ। ਜਿਹੜੀ ਇਹ ਗੁਰਬਾਣੀ ਆ ਨਾ ਪਿਆਰਿਓ, ਤੇ ਸਾਡੇ ਤੱਕ ਪਹੁੰਚਾਉਣ ਦੇ ਵਾਸਤੇ ਸਾਡੇ ਗੁਰੂ ਸਾਹਿਬਾਨ ਨੇ ਆਪਣਾ ਬੰਦ ਬੰਦ ਕਟਵਾਇਆ, ਖੋਪਰੀਆਂ ਲਵਾਈਆਂ, ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ।
ਜਿਨ੍ਹਾਂ ਨੇ ਪਿਆਰਿਓ ਚਾਰ ਵੇਦ ਬਣਾਏ ਨੇ ਨਾ, ਉਹਨਾਂ ਨੇ ਕਦੇ ਆਪਣੇ ਨਹੁੰ ਨਹੀਂ ਕਟਾਏ ਹੋਣੇ, ਪਰ ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ, ਉਹਨਾਂ ਦਾ ਬੰਦ ਬੰਦ ਕੱਟਿਆ ਗਿਆ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਸਮੇਂ ਜਿਹੜੀ ਬਾਣੀ ਸੀਗੀ ਪਿਆਰਿਓ, ਉਹ ਪੋਥੀਆਂ ਦੇ ਵਿੱਚ ਸੀ। ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਪੋਤਰੇ ਸੰਤ ਰਾਮ ਨੂੰ ਇਹ ਬਾਣੀ ਸੀਗੀ ਜਿਹੜੀ ਉਹ ਲਿਖਵਾਈ, ਆਪਣੀ ਬਾਣੀ ਲਿਖਵਾਈ, ਔਰ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਸ਼ਲੋਕ ਉਹ ਵੀ ਦਰਜ ਕਰਵਾਏ। ਔਰ ਜਿਹੜੀ ਇਹ ਬਾਣੀ ਸੀ, ਇਹ ਜਿਨ੍ਹਾਂ ਦੀ ਅਮਾਨਤ ਸੀ, ਉਹ ਸਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਕਿਉਂਕਿ ਇਹ ਅਮਾਨਤ ਸੀਗੀ ਇਹਨਾਂ ਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਸੇ ਤਰ੍ਹਾਂ ਦਰਬਾਰ ਲੱਗਿਆ ਹੋਇਆ ਹੈ। ਜਦੋਂ ਪਿਆਰਿਓ ਦਰਬਾਰ ਲੱਗਿਆ ਹੋਇਆ ਹੈ, ਰਾਗੀ ਸਿੰਘ ਨੇ ਜਿਹੜੇ ਉਹਨਾਂ ਨੇ ਇੱਕ ਕਵਿਤਾ ਪੜ੍ਹੀ, ਉਹ ਕਵਿਤਾ ਦੇ ਪਿੱਛੇ ਨਾਨਕ ਪਦ ਲੱਗਿਆ ਹੋਇਆ ਸੀਗਾ। ਕਿਉਂਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸਮੇਂ ਦੇ ਵਿੱਚ ਬਹੁਤ ਐਸੇ ਸਨ ਲਿਖਾਰੀ ਕਵੀ ਸਨ ਜਿਨ੍ਹਾਂ ਨੇ ਆਪਣੀ ਕਵਿਤਾ ਲਿਖਣੀ ਔਰ ਪਿੱਛੇ ਨਾਨਕ ਪਦ ਲਾ ਦੇਣਾ। ਉਸ ਸਮੇਂ ਕਾਹਨਾ, ਪੀਲੂ, ਸ਼ਾਹ ਹੁਸੈਨ ਔਰ ਪ੍ਰਿਥੀ ਚੰਦ ਦਾ ਸੁਪੁੱਤਰ ਮਿਹਰਬਾਨ, ਇਹਨਾਂ ਨੇ ਜਦੋਂ ਕੋਈ ਆਪਣੀ ਕਵਿਤਾ ਲਿਖਣੀ ਨਾ, ਤਾਂ ਨਾਨਕ ਪਦ ਇਸ ਕਰਕੇ ਲਾ ਦੇਣਾ ਕਿਉਂਕਿ ਸੰਗਤ ਨੇ ਉਹ ਪੜ੍ਹ ਕੇ ਬੜੇ ਪਿਆਰ ਉਸ ਕਵਿਤਾ ਨੂੰ ਸਤਿਕਾਰ ਦੇਣਾ, ਬੜੇ ਪਿਆਰ ਦੇ ਨਾਲ ਉਹ ਕਵਿਤਾ ਪੜ੍ਹਨੀ। ਇਸੇ ਤਰ੍ਹਾਂ ਇਹ ਢੰਗ ਤਰੀਕੇ ਸਿਰ ਚੱਲਦਾ ਰਿਹਾ, ਸਮਾਂ ਲੰਘਦਾ ਗਿਆ। ਪਿਆਰਿਓ, ਇੱਕ ਦਿਨ ਐਸਾ ਆਇਆ, ਉਹਨਾਂ ਰਾਗੀ ਸਿੰਘਾਂ ਨੇ ਜਦੋਂ ਉਹ ਕਵਿਤਾ ਪੜ੍ਹੀ ਤਾਂ ਜੋ ਭਾਈ ਗੁਰਦਾਸ ਜੀ ਸੀਗੇ, ਉਹਨਾਂ ਨੇ ਉਹਨਾਂ ਰਾਗੀ ਸਿੰਘਾਂ ਨੂੰ ਵਰਜਤਾ। ਉਹਨਾਂ ਨੇ ਜਦੋਂ ਵਰਜਿਆ ਬਈ ਤੁਸੀਂ ਇਹ ਕੱਚੀ ਬਾਣੀ ਪੜ੍ਹ ਰਹੇ ਹੋ ਇਹ ਤੁਕਬੰਦੀ, ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਪਿਆਰਿਓ ਭਾਈ ਗੁਰਦਾਸ ਜੀ ਨੂੰ ਪੁੱਛਿਆ ਵੀ ਤੁਹਾਨੂੰ ਤਾਂ ਇਹ ਵਿਵੇਕ ਹੈ, ਹਰ ਕਿਸੇ ਨੂੰ ਨਹੀਂ ਹੈ ਪਤਾ। ਭਾਈ ਗੁਰਦਾਸ ਜੀ ਕਹਿਣ ਲੱਗੇ, ਮਹਾਰਾਜ ਕਹਿੰਦੇ ਜਦੋਂ ਅਨੇਕਾਂ ਹੀ ਬੱਚੇ ਖੇਡਦੇ ਆ ਤਾਂ ਜਦੋਂ ਇੱਕ ਬੱਚੇ ਦੀ ਮਾਂ ਆ ਕੇ ਆਪਣੇ ਬੱਚੇ ਨੂੰ ਹਾਕ ਮਾਰ ਕੇ ਬੁਲਾਉਂਦੀ ਆ ਤਾਂ ਉਹੀ ਬੱਚਾ ਜਾਂਦਾ, ਆਪਣੀ ਮਾਂ ਦੀ ਆਵਾਜ਼ ਦੀ ਪਛਾਣ ਹੁੰਦੀ ਆ। ਕਹਿੰਦੇ ਬਿਲਕੁਲ ਇਸੇ ਤਰ੍ਹਾਂ ਗੁਰਬਾਣੀ ਬਾਰੇ ਚਲੋ ਸਾਨੂੰ ਸਤਿਗੁਰੂ ਜੀ ਨੇ ਵਿਵੇਕ ਦਿੱਤਾ ਹੈ, ਪਰ ਹਰ ਇੱਕ ਨੂੰ ਤਾਂ ਪਛਾਣ ਨਹੀਂ। ਪਿਆਰਿਓ, ਅੱਜ ਵੀ ਬਹੁਤ ਨੇ ਆਪਣੇ ਵਿੱਚ ਸਰੀਰ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਰੇ ਕੋਈ ਐਡਾ ਗਿਆਨ ਨਹੀਂ ਹੈ, ਕੋਈ ਸ਼ਬਦ ਬਾਰੇ ਨਹੀਂ ਹੈ, ਕੋਈ ਇਤਿਹਾਸ ਬਾਰੇ ਨਹੀਂ ਹੈ। ਬਹੁਤ ਬੈਠੇ ਆ ਤੁਹਾਡੇ ਵਿੱਚ ਜਿਨ੍ਹਾਂ ਨੂੰ ਪੰਜ ਪਿਆਰਿਆਂ ਦੇ ਤਰਤੀਬਵਾਰ ਨਾਮ ਨਹੀਂ ਯਾਦ ਹੋਣਗੇ, ਦਸਾਂ ਗੁਰੂ ਸਾਹਿਬਾਨ ਦੇ ਨਾਮ ਨਹੀਂ ਯਾਦ ਹੋਣਗੇ। ਇਹ ਨਹੀਂ ਪਤਾ ਹੈਗਾ ਵੀ ਗੁਰਬਾਣੀ ਕਿੰਨੇ ਰਾਗਾਂ ਦੇ ਵਿੱਚ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸਰੂਪ ਨੇ। ਇੱਕ ਤਾਂ ਭਾਈ ਗੁਰਦਾਸ ਜੀ, ਜਿਹੜੀ ਬੀੜ ਜਿਹਦੇ ਵਿੱਚ ਤੀਹ ਰਾਗਾਂ ਦੇ ਵਿੱਚ ਬਾਣੀ ਦਰਜ ਹੈ। ਇੱਕ ਦਮਦਮਾ ਸਾਹਿਬ ਵਾਲੀ ਬੀੜ ਕਰਕੇ ਪ੍ਰਸਿੱਧ ਆ, ਉਹ ਇਕੱਤੀ ਰਾਗਾਂ ਦੇ ਵਿੱਚ ਆ। ਇੱਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵੱਲੋਂ ਪਿਆਰਿਓ ਜਦੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ ਗਈ, ਇੱਕ ਉਹ ਬੀੜ, ਉਹ ਬੀੜ ਨੂੰ ਭਾਈ ਬੰਨੋ ਵਾਲੀ ਬੀੜ ਕਹਿੰਦੇ ਆ। ਸੋ ਹੁਣ ਕਾਰਨ ਬਣ ਗਿਆ ਪਿਆਰਿਓ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਉਸ ਬਾਣੀ ਦਾ ਜਿਹੜਾ ਮਜਮੂਨ ਆ ਨਾ, ਉਹ ਹਨ ਉਹ ਪੋਥੀਆਂ ਜਿਹੜੀਆਂ ਪੋਥੀਆਂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬਾਬਾ ਮੋਹਨ ਜੀ ਦੇ ਪਾਸ ਗੋਬਿੰਦਵਾਲ ਸਾਹਿਬ ਪਈਆਂ ਸੀਗੀਆਂ ਉਹ ਪੋਥੀਆਂ। ਗੁਰੂ ਅਰਜਨ ਦੇਵ ਮਹਾਰਾਜ ਨੂੰ ਭਾਈ ਗੁਰਦਾਸ ਜੀਆਂ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਸਾਨੂੰ ਆਗਿਆ ਕਰੋ ਤੁਸੀਂ, ਅਸੀਂ ਜਾਈਏ, ਅਸੀਂ ਬਾਬਾ ਮੋਹਨ ਜੀ ਤੋਂ ਉਹ ਪੋਥੀਆਂ ਲੈ ਕੇ ਆਈਏ। ਜਦੋਂ ਆਗਿਆ ਲੈ ਕੇ ਭਾਈ ਗੁਰਦਾਸ ਜੀ ਬਾਬਾ ਮੋਹਨ ਜੀ ਦੇ ਪਾਸ ਪਹੁੰਚਦੇ ਨੇ, ਬਾਬਾ ਮੋਹਨ ਜੀ ਸਮਾਧੀ ਦੇ ਵਿੱਚ ਨਾ ਹਾਂ ਨਾ ਹੂੰ, ਨਾ ਕੋਈ ਬੈਠਣੇ ਨੂੰ ਕਿਹਾ, ਕੋਈ ਗੱਲਬਾਤ ਹੀ ਨਹੀਂ ਕੀਤੀ ਹੈ। ਭਾਈ ਗੁਰਦਾਸ ਜੀ ਕਿੰਨਾ ਹੀ ਸਮਾਂ ਬੈਠ ਕੇ ਉਹਨਾਂ ਦੇ ਪਾਸ ਉਸੇ ਤਰ੍ਹਾਂ ਹੀ ਮੁੜੇ ਆਏ।
ਔਰ ਦੂਜੀ ਵਾਰ ਪਿਆਰਿਓ, ਜਦੋਂ ਭਾਈ ਗੁਰਦਾਸ ਜੀ ਖਾਲੀ ਹੱਥ ਮੁੜੇ ਨਾ, ਫਿਰ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ ਮਹਾਰਾਜ ਨੂੰ, ਮਹਾਰਾਜ ਸਾਡੇ ਸਾਨੂੰ ਕਿਰਪਾ ਕਰੋ, ਅਸੀਂ ਜਾਂਦੇ ਹਾਂ। ਜਦੋਂ ਬਾਬਾ ਬੁੱਢਾ ਜੀ ਗਏ, ਉਹ ਵੀ ਕਾਫੀ ਸਮਾਂ ਬਾਬਾ ਮੋਹਨ ਜੀ ਦੇ ਪਾਸ ਬਿਤਾ ਕੇ ਆ ਗਏ। ਪਰ ਬਾਬਾ ਮੋਹਨ ਜੀ ਨੇ ਨਾ ਹਾਂ ਨਾ ਹੋ ਕੋਈ ਗੱਲ ਹੀ ਨਹੀਂ ਕੀਤੀ, ਬਸ ਆਪਣੀ ਸਮਾਧ ਜੀ ਦੇ ਵਿੱਚ ਬੈਠੇ ਰਹੇ। ਜਦੋਂ ਖਾਲੀ ਹੱਥ ਬਾਬਾ ਬੁੱਢਾ ਜੀ ਵੀ ਪਰਤਦੇ ਨੇ ਨਾ, ਫਿਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪ ਜਾਂਦੇ ਨੇ ਅੰਮ੍ਰਿਤਸਰ ਤੋਂ ਸ੍ਰੀ ਗੋਇੰਦਵਾਲ ਸਾਹਿਬ ਉਹ ਪੋਥੀਆਂ ਲੈਣ ਦੇ ਵਾਸਤੇ। ਉਹਦੇ ਵਿੱਚ ਇੱਕ ਕਾਰਨ ਸੀਗਾ। ਕਾਰਨ ਕੀ ਸੀ? ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਵੱਲੋਂ ਇਹ ਹਦਾਇਤ ਸੀ ਵੀ ਇਹ ਜਿਹੜੀ ਬਾਣੀ ਆ, ਇਹ ਅਮਾਨਤ ਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ। ਇਹ ਬਾਣੀ ਦੀਆਂ ਜਿਹੜੀਆਂ ਪੋਥੀਆਂ ਨੇ, ਇਹ ਤੁਸੀਂ ਉਹਨਾਂ ਨੂੰ ਹੀ ਦੇਣੀਆਂ, ਇਹ ਹੋਰ ਕਿਸੇ ਨੂੰ ਨਹੀਂ ਦੇਣੀਆਂ ਹੈ। ਇਸ ਗੱਲ ਦੇ ਵਿੱਚ ਬਾਬਾ ਮੋਹਨ ਜੀ ਦਾ ਕੋਈ ਹੱਠ ਨਹੀਂ ਤਾਂ ਹੈ ਜੇ ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਜਾਂ ਬਾਬਾ ਬੁੱਢਾ ਜੀ ਨੂੰ ਪੋਥੀਆਂ ਦਿੱਤੀਆਂ ਨੇ। ਹੁਣ ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੁਣ ਚੱਲ ਪਏ ਉਹ ਪੋਥੀਆਂ ਲੈਣ ਦੇ ਵਾਸਤੇ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਪੋਥੀ ਸਭ ਖਾਸੇ ਪਰ ਲਿਆਵਤ ਗੁਰ ਆਪ ਪਨਹੀ ਮਨ ਆਵੇ। ਪਨਹੀ ਕਹਿੰਦੇ ਆ ਜੁੱਤੀ ਨੂੰ, ਖਾਸੀ ਖਾਸੇ ਕਹਿੰਦੇ ਆ ਪਾਲਕੀ ਨੂੰ। ਕਹਿੰਦੇ ਉਹ ਉਹ ਪੋਥੀਆਂ ਦਾ ਅਦਬ ਸਤਿਕਾਰ ਕਰਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਬਾਣੀ ਦਾ ਸਤਿਕਾਰ ਕਰਦੇ ਹੋਏ ਨੰਗੇ ਪੈਰੀ ਆਪ ਜਾਂਦੇ ਨੇ। ਪੋਥੀ ਸਭ ਖਾਸੇ ਪਰ ਆਪ ਗੁਰ ਲਿਆਵਤ ਪਨਹੀ ਬਨ ਆਵੈ। ਨੰਗੇ ਪੈਰੀ ਗਏ ਮਹਾਰਾਜ ਪਾਲਕੀ ਸਾਹਿਬ ਦੇ ਵਿੱਚ ਉਹ ਜਿਹੜੀਆਂ ਪੋਥੀਆਂ ਸੀਗੀਆਂ ਉਹ ਬਾਬਾ ਮੋਹਨ ਜੀ ਤੇ ਉਹਨਾਂ ਨੇ ਪ੍ਰਾਪਤ ਕੀਤੀਆਂ। ਹੁਣ ਪਿਆਰਿਓ, ਇਸ ਬਾਣੀ ਨੂੰ ਮਹਾਰਾਜ ਨੇ ਆਪਣੇ ਵੱਲੋਂ ਬਾਣੀ ਜੋ ਉਹਨਾਂ ਨੇ ਉਚਾਰਨ ਕੀਤੀ ਔਰ ਉਸ ਸਮੇਂ ਦੇ ਜਿਹੜੇ ਭਗਤ ਸਾਹਿਬਾਨ ਤੇ ਉਹਨਾਂ ਦੀ ਬਾਣੀ ਮਹਾਰਾਜ ਨੇ ਇਕੱਤਰ ਕੀਤੀ। ਕਈ ਇੱਕ ਗੁਰਸਿੱਖਾਂ ਦੀ ਬਾਣੀ, ਔਰ ਇਸੇ ਤਰ੍ਹਾਂ ਪਿਆਰਿਓ, ਭਗਤ ਸਾਹਿਬਾਨ ਦੀ ਬਾਣੀ, ਕਈ ਬੈਰਾਗੀ ਮਤ ਦੇ ਸਾਧੂ ਸੀਗੇ ਉਹਨਾਂ ਦੀ ਬਾਣੀ, ਕੋਈ ਸੂਫੀ ਮਤ ਦੇ ਜਿਹੜੇ ਮਹਾਂਪੁਰਖ ਸੀਗੇ ਉਹਨਾਂ ਦੀ ਬਾਣੀ, ਉਹ ਸਾਰੀ ਹੀ ਬਾਣੀ ਨੂੰ ਸਤਿਗੁਰੂ ਜੀ ਨੇ ਇਕੱਤਰ ਕਰਕੇ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ। ਆਖੋ ਸਤਿਨਾਮ। ਕਾਰਨ ਕੀ ਸੀਗਾ? ਕਾਰਨ ਇਹ ਤਾਂ ਵੀ ਉਹਨਾਂ ਰਬਾਬੀਆਂ ਤੋਂ ਜਦੋਂ ਉਹਨਾਂ ਨੇ ਕੱਚੀ ਬਾਣੀ ਸੁਣੀ, ਉਹ ਤੁਕਬੰਦੀ ਸੁਣੀ, ਉਹਨਾਂ ਦੇ ਮਨ ਦੇ ਵਿੱਚ ਸੰਕਲਪ ਪੈਦਾ ਹੋਇਆ। ਸੋ ਇਸ ਕਰਕੇ ਪਿਆਰਿਓ, ਭੱਟ ਸਾਹਿਬਾਨ ਭੱਟ ਮਥੁਰਾ ਜੀ ਫਰਮਾਨ ਕਰਦੇ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਬਤ, ਜਬ ਲਉ ਨਹੀਂ ਭਾਗ ਲਲਾਰ ਉਦੈ, ਤਬ ਲਉ ਬ੍ਰਹਮ ਤੇ ਫਿਰਤੇ ਬਹੁਤ ਆਇਓ। ਕਲ ਘੋਰ ਸਮੁੰਦਰ ਮੈਂ ਬੂਡਤ ਤੇ, ਕਬ ਮੂੰਹ ਮਿਟ ਹੈ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਕੋ ਸਤਿਨਾਮ।
ਵਾਹਿਗੁਰੂ ਜੀ।
ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, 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 ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ। ਸਤਿਗੁਰ ਕੇ ਪਿਆਰੇ, ਸਤਿਗੁਰ ਕੇ ਪਿਆਰੇ, ਸਤਿਗੁਰ ਕੇ ਪਿਆਰਿਓ, ਸਤਿਗੁਰ ਕੇ ਪਿਆਰਿਓ, ਸਤਿਗੁਰ ਕੇ ਪਿਆਰਿਓ। ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ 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 ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਸੋ ਇਸ ਕਰਕੇ ਪਿਆਰੇ ਨੇ, ਹਾਲਾਂਕਿ ਜਿੰਨੇ ਵੀ ਆਪਣੇ ਮਨ ਦੇ ਸੰਸੇ ਨੇ ਪਿਆਰਿਓ, ਜਿੰਨੇ ਵੀ ਆਪਣੇ ਮਨ ਦੇ ਸਵਾਲ ਨੇ, ਉਹ ਸਾਰੇ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਸ਼ੰਕੇ ਨਿਵਰਤ ਕਰਦੇ ਨੇ। ਸਾਡੇ ਹਰ ਇੱਕ ਸਵਾਲ ਦਾ ਜਵਾਬ ਗੁਰੂ ਦੇ ਪਾਸ ਹੈ, ਪਰ ਕਦੇ ਸ਼ਰਧਾ ਹੀ ਨਹੀਂ ਬਣੀ ਹੈ। ਮੈਂ ਕਹਿੰਦੇ ਸੁਣਿਆ ਬਹੁਤ ਤੇ ਕਹਿੰਦੇ ਮਹਾਰਾਜ ਕਿਹੜਾ ਬੋਲਦੇ ਆ। ਲੈ ਦੱਸੋ, ਪਤਾ ਨਹੀਂ ਸਾਡੀ ਮੱਤ ਨੂੰ ਕਿਆ ਹੋ ਗਿਆ। ਮਹਾਰਾਜ ਤਾਂ ਬੋਲਦੇ ਆ, ਦੱਸਦੇ ਆ, ਜੋ ਸਾਨੂੰ ਉਪਦੇਸ਼ ਦੇ ਰਹੇ ਆ ਆਪਾਂ ਸਰਵਣ ਕਰ ਰਹੇ ਹਾਂ। ਸੋ ਇਸ ਮਹਾਰਾਜ ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਜਾਂਦੀ। ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਧੀ, ਜਿੰਨੇ ਵੀ ਤਰ੍ਹਾਂ ਨੇ, ਜਿੰਨੇ ਵੀ ਤਰ੍ਹਾਂ ਦੇ ਤੁਹਾਡੇ ਸੰਸੇ ਨੇ, ਕਹਿੰਦੇ ਭਰਮ ਕੀ ਟਾਟੀ ਰਹੇ ਨਾ ਮਾਇਆ ਬੰਧੀ। ਕਹਿੰਦੇ ਜਦੋਂ ਪੜ੍ਹਿਓ ਬਿਆਨ, ਜਦੋਂ ਗਿਆਨ ਦੀ ਹਨੇਰੀ ਆਈ, ਕਰਮਾਂ ਨੂੰ ਲੈ ਗਈ ਰੋੜ ਕੇ। ਗਿਆਨ ਦੀ ਹਨੇਰੀ ਆਈ, ਕਰਮਾਂ ਨੂੰ ਲੈ ਗਈ ਰੋੜ ਕੇ।
ਉਹ ਜਦੋਂ ਗਿਆਨ ਦੀ ਹਨੇਰੀ ਆਈ, ਭਰਮਾਂ ਨੂੰ ਲੈ ਗਈ ਰੋੜ ਕੇ। ਜਦੋਂ ਗਿਆਨ ਦੀ ਹਨੇਰੀ ਆਈ, ਭਰਮਾਂ ਨੂੰ ਲੈ ਗਈ ਰੋੜ ਕੇ। ਜਦੋਂ ਗਿਆਨ ਦੀ ਹਨੇਰੀ ਆਈ, ਭਰਮਾਂ ਨੂੰ ਲੈ ਗਈ ਰੋੜ ਕੇ। ਜਦੋਂ ਗਿਆਨ ਦੀ ਹਨੇਰੀ ਆਈ, ਭਰਮਾਂ ਨੂੰ ਲੈ ਗਈ ਰੋੜ ਕੇ। ਜਦੋਂ ਗਿਆਨ ਦੀ ਹਨੇਰੀ ਆਈ, ਹਨੇਰੀ ਆਈ, ਭਰਮਾਂ ਨੂੰ ਲੈ ਗਈ ਰੋੜ ਕੇ। ਜਦੋਂ ਗਿਆਨ ਦੀ ਹਨੇਰੀ ਆਈ, ਕਰਮਾਂ ਨੂੰ ਲੈ ਗਈ ਰੋੜ ਕੇ। ਭਾਈ ਬੰਨੋ ਸਾਹਿਬ।
ਸਤਿ ਸ੍ਰੀ ਅਕਾਲ।
ਬਾਬਾ ਜੀ ਨੇ ਕੱਲ੍ਹ ਨੂੰ ਹਜ਼ੂਰ ਸਾਹਿਬ ਸਾਲ ਦੀ ਸਾਲ ਜਾਂਦੇ ਨੇ, ਸੋ ਸਮੇਂ ਤੋਂ ਸਮਾਂ ਕੱਢ ਕੇ ਬਾਬਾ ਜੀ ਆਏ ਨੇ, ਧੰਨਵਾਦ। ਪਿਆਰਿਓ, ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਬੱਲੋਂ ਦੀ ਡਿਊਟੀ ਲਾਈ ਵੀ ਤੁਸੀਂ ਜਾਓ ਲਾਹੌਰ, ਉਹਨਾਂ ਦੇ ਮਨ ਦੇ ਵਿੱਚ ਇਹ ਫੁਰਨਾ ਬਣਿਆ ਵੀ ਇਸ ਬੀੜ ਦਾ ਕਿਉਂ ਨਾ ਉਤਾਰਾ ਕਰਾ ਕਰਾ ਲਿਆ ਜਾਵੇ, ਭਾਵ ਕਿ ਇੱਕ ਕਾਪੀ। ਉਹਨਾਂ ਨੇ ਪਿਆਰਿਓ ਕਈ ਲਿਖਾਰੀ ਇਕੱਠੇ ਕਰਕੇ ਇੱਕ ਬੀੜ ਦਾ ਇੱਕ ਹੋਰ ਉਤਾਰਾ ਕਰਵਾ ਲਿਆ, ਉਸ ਨੂੰ ਵੀ ਜਿਲਦ ਬਣਵਾ ਦਿੱਤੀ। ਜਦੋਂ ਅੰਮ੍ਰਿਤਸਰ ਸਾਹਿਬ ਫਿਰ ਭਾਈ ਬੱਲੋਂ ਜੀ ਪਹੁੰਚਦੇ ਨੇ, ਹੱਥ ਬੰਨ੍ਹ ਕੇ ਬੇਨਤੀ ਕੀਤੀ, ਮਹਾਰਾਜ ਵੀ ਦਾਸ ਦੇ ਮਨ ਦੇ ਵਿੱਚ ਫੁਰਨਾ ਬਣ ਗਿਆ ਵੀ ਕਿਉਂ ਨਾ ਇਸ ਬੀੜ ਦਾ ਉਤਾਰਾ ਕਰਵਾ ਲਿਆ ਜਾਵੇ। ਮੈਂ ਕਈ ਲਿਖਾਰੀ ਇਕੱਠੇ ਕਰਕੇ ਇਸ ਬੀੜ ਦਾ ਉਤਾਰਾ ਕਰਵਾ ਲਿਆ, ਇੱਕ ਮੂਲ ਸਰੂਪ ਵਾਲੀ ਬੀੜ, ਇੱਕ ਮੂਲ ਦੀ ਕਾਪੀ। ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਨੇ ਗੇਟ ਬੰਦ ਕਰੇ, ਵਕਤ ਬੈਠੇ ਰਹੇ। ਹੁਣ ਭਾਈ ਬੱਲੋ ਜੀ ਸ਼ਾਬਾਸ਼ ਮੰਗਦੇ ਨੇ, ਕਿਉਂਕਿ ਉਹਨਾਂ ਨੇ ਮਹਾਰਾਜ ਨੂੰ ਪਹਿਲਾਂ ਰੱਖਿਆ ਨਹੀਂ ਸੀ। ਆਪਣੇ ਮਨ ਦੇ ਵਿੱਚ ਕਿਹਾ, ਕਹਿੰਦੇ ਭਾਈ ਬੱਲੋ, ਕਹਿੰਦੇ ਬਈ ਆ ਮੈਂ ਨਵੀਂ ਪਿਰਤ ਪਾਈ ਆ, ਜਿਹੜਾ ਇਹ ਮੈਂ ਹੁਣ ਨਵੀਂ ਪਿਰਤ ਪਾ ਲਈ ਨਾ, ਇਸ ਬੀੜ ਦਾ ਉਤਾਰਾ ਕਰਵਾ ਲਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੀੜ ਦੇ ਅਨੇਕਾਂ ਹੀ ਉਤਾਰੇ ਹੋਣਗੇ, ਇਹ ਘਰ ਘਰ ਪ੍ਰਕਾਸ਼ ਹੋਣਗੇ। ਆਖੋ ਸਤਿਨਾਮ। ਹੈ ਤਾਂ ਬਹੁਤ ਖੁਸ਼ੀ ਵਾਲਾ ਵਚਨ ਸੀਗਾ ਪਿਆਰਿਓ। ਸੋ ਇਸ ਕਰਕੇ ਜਦੋਂ ਆਪ ਸਾਹਿਬ ਸ੍ਰੀ ਗੁਰੂ ਗ੍ਰੰਥ।